Insta Queen constable ਆ ਜਿਹੜੀ ਫੜੀ ਗਈ ਸੀਗੀ, ਉਹਦੇ ਤੇ ਕੁਛ ਡਰੱਗ ਦੇ ਦੋਸ਼ ਸੀਗੇ, ਉਹ 'ਚ ਫੜੀ ਗਈ ਸੀ ਤੇ ਉਹਨੂੰ ਜ਼ਮਾਨਤ ਵੀ ਮਿਲ ਗਈ ਸੀ। ਇੱਕ ਤਾਂ ਇਸ ਗੱਲ ਤੇ ਰੌਲਾ ਪਿਆ ਉਹਨੂੰ ਜ਼ਮਾਨਤ ਕਿਹੜੇ ਹਿਸਾਬ 'ਚ ਮਿਲੀ ਆ। ਦੂਸਰੀ ਗੱਲ, ਉਹਦੇ ਜਿਹੜੀਆਂ ਜਾਇਦਾਦਾਂ ਬਣੀਆਂ ਨੇ, ਇਹ ਹੁਣ ਇਹਨੂੰ ਉਸ ਕੇਸ ਦੇ ਵਿੱਚ ਫੜਿਆ ਗਿਆ। ਉਹਦੀ ਆਮਦਨ ਤੋਂ ਵੱਧ ਜਾਇਦਾਦਾਂ ਬਣੀਆਂ ਹੋਈਆਂ ਨੇ ਔਰ ਉਸ ਮਾਮਲੇ ਦੇ ਵਿੱਚ ਉਹਨੇ ਉਹਦੇ ਜਿਹੜੇ ਬੈਂਕ ਰੈਕੋਰਡਸ ਨੇ 2018 ਤੇ 2025 ਦੇ ਵਿੱਚ ਚੱਲ ਤੇ ਅਚਲ ਜਾਇਦਾਦਾਂ ਦੇ ਵੇਰਵਿਆਂ ਦੀ ਜਾਂਚ ਕੀਤੀ ਗਈ ਹੈ। ਪਤਾ ਲੱਗਿਆ ਕਿ 1,08,37,550 ਰੁਪਏ ਦੇ ਮੁਕਾਬਲੇ ਇਹ ਤਾਂ ਉਹਦਾ ਆਮਦਨ ਹੈ 1 ਲੱਖ ਪੁਆਇੰਟ ਅੱਠ ਤੇ ਉਹਦਾ ਖਰਚਾ 1 ਲੱਖ 39, 1 ਕਰੋੜ 39 ਲੱਖ। ਇੰਨਾ ਉਹਦਾ ਖਰਚਾ ਕਿੱਥੋਂ ਹੈ, ਆ ਕਿੱਥੋਂ ਰਹੇ ਆ ਪੈਸੇ? ਆਮਦਨ ਦੇ ਜਾਣੇ ਪਛਾਣੇ ਸਰੋਤਾਂ ਉਹ ਅੱਗੇ ਨਾਲੋਂ 28, ਜਿਹੜੀ ਖਰਚਾ ਉਹਦਾ ਐਕਚੁਅਲ ਆਮਦਨ ਨਾਲੋਂ 28% ਵੱਧ ਹੈ। That's a lot of money. ਹੁਣ ਇਸ ਮਾਮਲੇ ਦੇ ਵਿੱਚ ਉਹਨੂੰ ਇਹ 'ਚ ਗ੍ਰਿਫਤਾਰ ਕੀਤਾ ਗਿਆ। ਉਹਦੀ ਇੱਕ ਇੰਟਰਵਿਊ ਆਈ ਹੋਈ ਆ, ਸੋਸ਼ਲ ਮੀਡੀਆ ਤੇ ਹੈਗੀ ਆ। ਉਹਦੇ ਵਿੱਚ ਉਹਨੂੰ ਜਿਹੜਾ ਪੱਤਰਕਾਰ ਉਹਨੂੰ ਕਈ ਬੇਬਾਕ ਸਵਾਲ ਕੀਤੇ ਉਹਨੇ ਔਰ ਉਹਦੇ 'ਚ ਉਹਨੇ ਉਹਦੀ ਗੱਲ ਵੀ ਕੀਤੀ ਹੈ, ਤੇਰੇ ਰੋਲੈਕਸ ਘੜੀ ਪਾਈ। ਉਹ ਕਹਿੰਦੀ ਚੈੱਕ ਤਾਂ ਕਰ ਲਓ ਵੀ ਹੈ ਜਾਂ ਨਹੀਂ ਹੈਗੀ। ਫਿਰ ਉਹਨੇ ਕਿਹਾ ਵੀ ਮੇਰੇ ਸਾਰਿਆਂ ਦੇ ਰਿਸ਼ਤੇਦਾਰ ਬਾਹਰ ਹੁੰਦੇ ਨੇ, ਮੈਨੂੰ ਉੱਥੋਂ ਸਮਾਨ ਆ ਸਕਦਾ।